ਮੁਹੰਮਦ ਖ਼ਲੀਲ ਸੇਵਾ ਮੁਕਤ D E O ਦੇ ਸਨਮਾਨ ਦੇ ਵਿੱਚ ਪਾਉਣ ਸਕੂਲ ਦੀ ਮੈਨੇਜਮੈਂਟ ਦੇ ਵੱਲੋਂ ਇੱਕ ਪਾਰਟੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜਿੱਥੇ ਸਟਾਰ ਇੰਪੈਕਟ ਦੇ ਐਮਡੀ ਮੁਹੰਮਦ ਓਵੈਸ ਪੁੱਜੇ, ਉੱਥੇ ਹੀ ਮੁਹੰਮਦ ਖ਼ਲੀਲ ਦੇ ਬਚਪਨ ਦੇ ਸਾਥੀ ਵੀ ਸ਼ਾਮਿਲ ਹੋਏ। ਇਸ ਮੌਕੇ ਮੁਹੰਮਦ ਓਵੈਸ ਨੇ ਕਿਹਾ ਕਿ ਜੇਕਰ ਇੱਕ ਵਿਅਕਤੀ ਚੰਗਾ ਪੜ੍ਹ ਲਿਖ ਕੇ ਵੀ ਮਨੁੱਖਤਾ ਦੇ ਗੁਣ ਤੋਂ ਅਪਿੱਜ ਰਹਿੰਦਾ ਹੈ ਜਾਂ ਉਸ ਦੀ ਪੜ੍ਹਾਈ ਸਮਾਜਿਕ ਭਲਾਈ ਲਈ ਨਹੀਂ ਵਰਤੀ ਜਾਂਦੀ, ਤਾਂ ਇਹ ਬੇਹੱਦ ਅਫਸੋਸ ਦੀ ਗੱਲ ਹੈ, ਕਿਉਂਕਿ ਸਿੱਖਿਆ ਦਾ ਮੁੱਖ ਉਦੇਸ਼ ਹੀ ਮਨੁੱਖਤਾ ਦੀ ਸੇਵਾ ਹੈ।
खुशी का आलम यह है कि मैं अपने दोस्तों के नाम भूल रहा हूँ। अल्हम्दुलिल्लाह। ये असल में एक कैफियत होती है इंसान के दिल की कि खुशी उसके हर चीज़ पर भारी पड़ जाती है। Let me remember. इस वक्त मौजूद हैं हमारे सीनियर दोस्त।
ਕਾਬਿਲ ਇਹਤਰਾਮ ਚੇਅਰਮੈਨ ਜਨਾਬ ਮੁਹੰਮਦ ਅਵੈਸ ਜੀ, ਜਨਾਬ ਲਤੀਫ ਅਹਿਮਦ ਤਿੰਨ ਜੀ, ਏਡੀਸੀ ਬਠਿੰਡਾ, ਆਲਮ ਖਾਨ ਜੀ, ਲਾਇਜ਼ਨ ਆਫੀਸਰ, ਮੁਹੰਮਦ ਅਯਾਜ਼ ਜੀ, ਹਰਿਆਣਾ ਵਕਫ ਬੋਰਡ, ਤੇ ਰੋਪੜ ਤੋਂ ਪਹੁੰਚੇ ਮੇਰੇ ਮਿੱਤਰ ਅਬਦੁਲ ਰਸ਼ੀਦ ਹਾਂਡਾ ਜੀ, ਅਰਸ਼ਦ ਬਖਸ਼ੀ ਜੀ, ਅਮਜਦ ਜੀ, ਕੁਲਦੀਪ ਕੁਮਾਰ ਜੀ ਤੇ ਪਟਿਆਲੇ ਤੋਂ ਮੁਹੰਮਦ ਇਕਬਾਲ।
ਮੁਹਤਰਮ ਜਨਾਬ ਕੀਤਾ ਹੈ। ਉਸ ਤੋਂ ਬਾਅਦ ਮੇਰੇ ਜੈਸੇ ਇੱਕ ਅਦਨਾ ਜਿਹੇ ਸਟੂਡੈਂਟ ਖਾਤਰ ਤਾਂ ਇਹੀ ਚੀਜ਼ ਰਹਿ ਜਾਂਦੀ ਹੈ। ਉਹ ਜਿਵੇਂ ਕਈ ਵਾਰ ਗਾਈਡ ਦੇ ਵਿੱਚੋਂ ਦੇਖਦੇ ਨਾ ਵੀ ਇੱਕ ਲੈਂਥੀ ਜਿਹਾ ਕੁਐਸਚਨ ਆ ਜਾਂਦਾ, ਉਹ ਦੁਬਾਰਾ ਰਿਪੀਟ ਕਰਨ ਦੀ ਬਜਾਏ ਲਿਖਿਆ ਹੁੰਦਾ ਵੀ ਬਸ ਉਹਨੂੰ ਦੇਖ ਲਿਓ। ਨਹੀਂ ਤੇ ਮੇਰੀ ਖੁਸ਼ਕਿਸਮਤੀ ਬਸ ਮੈਂ ਹਮੇਸ਼ਾ ਇਹੀ ਮੰਨੀ ਹੈ ਕਿ ਇੱਕ ਐਸੀ ਜੋੜੀ ਦੇ ਨਾਲ, ਐਸੇ ਨਾਮਵਰ ਜਿਨ੍ਹਾਂ ਨੇ ਮਲੇਰਕੋਟਲਾ ਐਜੂਕੇਸ਼ਨ ਨੂੰ ਤਾਂ ਇਹ ਕਹਿ ਲਓ ਕਿ ਆਪਣੀ ਪੂਰੀ ਜ਼ਿੰਦਗੀ ਵਕਫ ਕਰਤੀ, ਜਿਨ੍ਹਾਂ ਦੇ ਵਿੱਚ ਰਫੀਕ ਸਾਹਿਬ ਦਾ ਵੀ ਨਾਮ ਹੈ ਬਰਾਬਰ, ਤੇ ਅੱਜ ਜਿਨ੍ਹਾਂ ਦੇ ਸਨਮਾਨ ਦੇ ਵਿੱਚ ਅੱਜ ਆਪਾਂ ਸਾਰੇ।
ਤੇ ਸ਼ਹਿਰ ਦੀਆਂ ਮੁਅੱਜ਼ਜ਼ੀਨ ਸ਼ਖਸੀਅਤਾਂ, ਅਸਲਾਮ ਅਲੈਕੁਮ। ਤੇ ਮੈਂ ਇੱਕ ਤੁਹਾਨੂੰ ਇੱਕ ਇਨਸੀਡੈਂਟ ਸ਼ੇਅਰ ਕਰਨਾ ਚਾਹੁੰਦਾ, ਸ਼ਾਇਦ ਇਹਦੀ ਕੋਈ ਇਹਦੇ ਨਾਲ ਰੈਲੇਵੈਂਸ ਬਣਦੀ ਹੈ, ਨਹੀਂ ਬਣਦੀ ਹੈ, ਪਤਾ ਨਹੀਂ। ਮੈਂ ਏਅਰ ਫੋਰਸ ਪੰਜ ਸਾਲ ਦੀ ਸਰਵਿਸ ਕਰਕੇ ਛੱਡਤੀ ਸੀ। ਉਸ ਤੋਂ ਬਾਅਦ ਲਾਗਲੇ ਪਿੰਡ, ਮਤਲਬ ਸਾਡੇ ਇੱਕ ਫਰੈਂਡ ਦਾ ਬੇਟਾ ਏਅਰ ਫੋਰਸ ਦੇ ਵਿੱਚ ਸੀਗਾ। ਉਹ ਦੋ ਸਾਲ ਦੀ ਲੰਮੀ ਜਦੋਜਹਿਦ ਤੋਂ ਬਾਅਦ ਉਹਨੂੰ ਬਲੱਡ ਕੈਂਸਰ ਸੀ, ਉਹਦੀ ਡੈਥ ਹੋ ਗਈ। ਉਹਦੀ।
ਤੇ ਸ਼ਹਿਰ ਦੀਆਂ ਮੁਅੱਜ਼ਿਜ਼ ਸ਼ਖਸੀਅਤਾਂ, ਅਸਲਾਮ ਵਾਲੇਕੁਮ। ਤੇ ਮੈਂ ਇੱਕ ਤੁਹਾਨੂੰ ਇੱਕ ਇਨਸੀਡੈਂਟ ਸ਼ੇਅਰ ਕਰਨਾ ਚਾਹੁੰਦਾ, ਸ਼ਾਇਦ ਇਹਦੀ ਕੋਈ ਇਹਦੇ ਨਾਲ ਰੈਲੇਵੈਂਸ ਬਣਦੀ ਹੈ, ਨਹੀਂ ਬਣਦੀ ਹੈ, ਪਤਾ ਨਹੀਂ। ਮੈਂ ਏਅਰ ਫੋਰਸ ਪੰਜ ਸਾਲ ਅ, ਦੀ ਸਰਵਿਸ ਕਰਕੇ ਛੱਡਤੀ ਸੀ। ਉਸ ਤੋਂ ਬਾਅਦ ਲਾਗਲੇ ਪਿੰਡ, ਮਤਲਬ ਸਾਡੇ ਇੱਕ ਫਰੈਂਡ ਦਾ ਬੇਟਾ ਏਅਰ ਫੋਰਸ ਦੇ ਵਿੱਚ ਸੀਗਾ। ਉਹ ਦੋ ਸਾਲ ਦੀ ਲੰਮੀ ਜਦੋਜਹਿਦ ਤੋਂ ਬਾਅਦ ਉਹਨੂੰ ਬਲੱਡ ਕੈਂਸਰ ਸੀ, ਉਹਦੀ ਡੈਥ ਹੋ ਗਈ ਉਹਦੀ।
ਸਭ ਅੱਜ ਪੁਰਾਣੇ ਸਾਥੀ ਤੁਸੀਂ ਸਾਰੇ ਇਕੱਠੇ ਹੋਏ ਹੋ ਤੁਹਾਡੇ ਸਕੂਲ ਦੀ ਪਾਰਟੀ ਤੇ ਤੇ ਇਸ ਪਾਰਟੀ ਦੇ ਰਾਹੀਂ ਤੁਸੀਂ ਕੀ ਸੰਦੇਸ਼ ਆਉਣ ਵਾਲੇ ਜਿਹੜੇ ਬੱਚੇ ਨੇ ਜਾਂ ਟੀਚਰ ਨੂੰ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਦੇਖੋ ਅਵੈਸ ਸਾਹਿਬ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਇਹਨਾਂ ਨੇ ਉਹ ਬਚਪਨ ਦੇ ਸਾਥੀ ਇਕੱਠੇ ਕਰਨ ਦਾ ਇੱਕ ਮੌਕਾ ਵੀ ਹੋਏ ਬਣਿਆ ਕਿ ਪਾਰਟੀ ਮੇਰੇ ਐਜਾਜ਼ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਰੱਖੀ ਹੈ। ਡੀਓ ਐਲੀਮੈਂਟਰੀ ਮੈਂ ਇਕੱਤੀ ਮਾਰਚ ਨੂੰ ਰਿਟਾਇਰ ਹੋਇਆ, ਤਾਂ ਇਸ ਦੇ ਨਾਲ ਜਿਹੜੇ ਸਾਡੇ ਬਾਕੀ ਸਾਥੀ ਹੈ ਬਚਪਨ ਦੇ, ਉਹ ਵੀ ਸਾਰੇ ਦੂਸਰੇ ਜ਼ਿਲ੍ਹਿਆਂ 'ਚੋਂ ਵੀ ਇੱਥੇ ਪਹੁੰਚੇ ਨੇ, ਬੜੀ ਖੁਸ਼ੀ ਦੀ ਗੱਲ ਹੈ। ਅਤੇ ਦੂਸਰੀ ਗੱਲ ਮੈਂ ਇਹ ਕਹਾਂਗਾ, ਜਿਹੜੇ ਬਾਕੀ ਸਾਡੇ ਮਿੱਤਰ ਦੋਸਤ ਜਿਹੜੇ ਟੀਚਿੰਗ ਲਾਈਨ ਦੇ ਵਿੱਚ ਅਜੇ ਵੀ ਕੰਮ ਕਰ ਰਹੇ ਨੇ, ਅਤੇ ਉਹਨਾਂ ਮੇਰੇ ਮੇਰੀ ਇੱਕੋ ਹੀ ਗੱਲ ਹੈ ਕਿ ਮਿਹਨਤ ਲਗਨ ਦੇ ਨਾਲ ਤੁਸੀਂ ਮਤਲਬ ਇਸ ਤਰ੍ਹਾਂ ਮਿਹਨਤ ਕਰਨੀ ਹੈ ਕਿ ਤੇ ਜਿਸ ਤਰ੍ਹਾਂ ਆਪਾਂ ਆਪਣੇ ਬੱਚੇ ਲਈ ਫਿਕਰ ਕਰਦੇ ਹਾਂ, ਤਾਂ ਉਸ ਤਰ੍ਹਾਂ ਤੁਹਾਡੇ ਕੋਲ ਪੜ੍ਹਨ ਵਾਲਾ ਬੱਚਾ ਜਿਹੜਾ, ਉਹਦੇ ਲਈ ਵੀ ਤੁਹਾਡੀ ਫਿਕਰ ਉਸੇ ਤਰ੍ਹਾਂ ਹੀ ਹੋਣੀ ਚਾਹੀਦੀ ਹੈ, ਬਲਕਿ ਉਸ ਤੋਂ ਵੀ ਜ਼ਿਆਦਾ ਹੋਣੀ ਚਾਹੀਦੀ ਹੈ। ਜਦੋਂ ਅਸੀਂ ਇਹਨਾਂ ਬੱਚਿਆਂ ਲਈ ਫਿਕਰ ਕਰਾਂਗੇ, ਮੈਂ ਸਮਝਦਾ ਤੁਹਾਡੇ ਆਪਣੇ ਬੱਚੇ ਤਾਂ ਆਪਣੇ ਆਪ ਹੀ ਪੜ੍ਹ ਜਾਣਗੇ, ਸਾਨੂੰ ਕੋਈ ਬਹੁਤਾ ਬੋਦਰ ਕਰਨ ਦੀ ਲੋੜ ਨਹੀਂ। ਮੈਂ ਉਦਾਹਰਨ ਪੇਸ਼ ਕਰਦਾ, ਬਹੁਤ ਅਨੇਕਾਂ ਉਦਾਹਰਨਾਂ ਐਸੀਆਂ ਨੇ ਜਿਨ੍ਹਾਂ ਟੀਚਰਾਂ ਨੇ ਆਪਣੇ ਆਪ ਨੂੰ ਇੱਕ ਸ਼ਮ੍ਹਾ ਦੀ ਤਰ੍ਹਾਂ ਆਪਣੇ ਨੂੰ ਜਲਾ ਕੇ ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਹੈ, ਤਾਂ ਉਹਨੂੰ ਲੋੜ ਨਹੀਂ ਰਹੀ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਬੱਚੇ ਆਪਣੇ ਆਪ ਹੀ ਬੁਲੰਦੀਆਂ 'ਤੇ ਪਹੁੰਚ ਗਏ। Thank you.
Farewell party ਰੱਖੀ ਗਈ ਹੈ ਖਲੀਲ ਸਾਹਿਬ ਵਾਸਤੇ ਆਪਣੇ ਦੋਸਤ ਦੀ, ਇਹ ਤੇ ਕੀ ਕਹੋਗੇ?
ਹਾਂਜੀ ਜੀ ਜੀ ਖਲੀਲ ਸਾਹਿਬ ਸਾਡੇ ਬਚਪਨ ਦੇ ਯਾਰ ਹਨ ਜੀ, ਤੇ ਮੈਂਨੇ ਇੱਕ ਇਰਾਦਾ ਕੀਤਾ ਹੈ ਵੀ ਜਿੰਨੇ ਵੀ ਮੇਰੇ ਦੋਸਤ ਗਵਰਨਮੈਂਟ ਸਰਵਿਸ 'ਚ ਨੇ, ਜਦੋਂ ਵੀ ਰਿਟਾਇਰ ਹੋਣਗੇ, ਉਹਨਾਂ ਦੇ ਐਜ਼ਾਜ਼ 'ਚ ਅਸੀਂ ਪਾਰਟੀ ਰੱਖਾਂਗੇ। ਤੇ ਰਿਟਾਇਰਮੈਂਟ ਹੋ ਚੁੱਕੀ ਇਹਨਾਂ ਦੀ, ਇਹਨਾਂ ਦੇ ਐਜ਼ਾਜ਼ 'ਚ ਪਾਰਟੀ ਰੱਖੀ ਹੈ ਤੇ ਅਸੀਂ ਖੁਸ਼ੀਆਂ ਮਨਾ ਰਹੇ ਹਾਂ। ਦੋਸਤ ਸਾਰੇ ਇਕੱਠੇ ਨੇ, ਸਭ ਦੇ ਚਿਹਰੇ ਚਮਕ ਰਹੇ ਨੇ। ਬਸ ਇਹੀ ਹੈ, ਅੱਲਾ ਮੀਆਂ ਜਿਵੇਂ ਸਾਨੂੰ ਅੱਲਾ ਨੇ ਆਪਣੇ ਦੁਨੀਆ 'ਚ ਇਕੱਠੇ ਰੱਖਿਆ ਹੈ, ਜੇ ਮਰਨ ਤੋਂ ਬਾਅਦ ਵੀ ਇਕੱਠੇ ਹੋਈਏ ਤਾਂ ਅੱਲਾ ਦਾ ਬੜਾ ਅਹਿਸਾਨ ਹੋਏਗਾ। ਮੈਨੂੰ ਪੂਰੀ ਉਮੀਦ ਹੈ ਜੰਨਤ 'ਚ ਵੀ ਇਸ ਲਈ ਇਕੱਠੇ ਹੋਵਾਂਗੇ ਅਸੀਂ, ਉੱਥੇ ਗੱਲਾਂ ਕਰਾਂਗੇ ਬਚਪਨ ਦੀਆਂ ਬੈਠ ਕੇ ਇਨਸ਼ਾਅੱਲਾ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਕਰਦੇ ਹੋ। Thank you, thank you so much.
ਕਹੋਗੇ ਜੀ, ਕੀ ਅੱਜ ਮੀਟਿੰਗ ਹੋਈ ਹੈ ਤੇ ਕਿਸ ਤਰ੍ਹਾਂ ਮਿਹਨਤ ਕਰੋਗੇ ਮੀਤ ਹੇਅਰ ਨੂੰ ਜਿਤਾਉਣ?
ਇਨਸ਼ਾਅੱਲਾ ਘਰ ਘਰ ਜਾ ਕੇ ਜਿਵੇਂ ਪਹਿਲਾਂ ਮਿਹਨਤ ਕੀਤੀ ਐਮਐਲਏ ਵਾਸਤੇ, ਉਸ ਤਰ੍ਹਾਂ ਇਹਦੇ ਵਾਸਤੇ ਕਰਾਂਗੇ।
ਕੀ ਅ, ਮਤਲਬ ਲੱਗਦਾ ਕਿ ਪੋਜੀਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਵਧੀਆ?
ਬਹੁਤ ਵਧੀਆ।
ਇਕਬਾਲ ਫੌਜੀ ਸਾਡੇ ਨਾਲ। ਇਕਬਾਲ ਫੌਜੀ, ਕੀ ਕਹਿਣਾ ਚਾਹੋਗੇ, ਦੋ ਸਾਲ ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਹੈ, ਉਹਦੇ ਬਦਲੇ ਲੋਕ ਵੋਟਾਂ ਦੇਣਗੇ?
ਪਾਉਣਗੇ ਜ਼ਰੂਰ ਜੀ। ਹੁਣ ਮਿਹਨਤ ਵੀ ਕਰਾਂਗੇ, ਸਾਰੇ ਰਲ ਮਿਲ ਕੇ ਮਿਹਨਤ ਕਰਾਂਗੇ, ਡੋਰ ਟੂ ਡੋਰ ਜਾਵਾਂਗੇ। ਜਮਾਲਪੁਰਾ ਜਿੰਨਾ ਜਿੰਨੀ ਸਾਡੀ ਡਿਊਟੀ ਲੱਗੂਗੀ, ਅਸੀਂ ਡੋਰ ਟੂ ਡੋਰ ਜਾਵਾਂ, ਜਿਤਾਵਾਂਗੇ ਇਨਸ਼ਾਅੱਲਾ ਸਾਨੂੰ।
ਤੁਹਾਡੀ ਲੋਕਾਂ ਨਾਲ ਗੱਲ ਹੋਈ ਹੋਊਗੀ, ਤੁਹਾਡੀ ਮਿਸਿਜ ਨੂੰ ਹੁਣ ਵਕਫ ਬੋਰਡ ਦੇ ਵਿੱਚ ਮੈਂਬਰ ਵੀ ਲਿਆ ਗਿਆ, ਪਾਰਟੀ ਨੇ ਨਵਾਜ਼ਿਆ।
ਤਾਂ ਉਹ ਤਾਂ ਉਹ ਤਾਂ ਹੋਰ ਵੀ ਸਾਨੂੰ ਬਹੁਤ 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 ਵਧੀਆ ਦਾ ਅਸਰ ਮਿਲੂਗਾ, ਕਿਉਂਕਿ ਲੋਕਾਂ ਨੂੰ ਪਤਾ ਵੀ ਇਹ ਬਹੁਤ ਵੱਡਾ ਅਹੁਦਾ ਦਿੱਤਾ ਸਰਕਾਰ ਨੇ।
ਮੇਰੇ ਕਹਿਣ ਦਾ ਮਤਲਬ ਉਹੀ ਵੀ ਹੌਸਲੇ ਬੁਲੰਦ ਨੇ।
ਹੌਸਲੇ ਬੁਲੰਦ ਨੇ, ਸਾਡੇ ਜਮਾਲਪੁਰ ਦੇ ਹੌਸਲੇ ਬੁਲੰਦ ਨੇ।
ਜੀ। ਅ, ਅੱਛਾ ਪ੍ਰਧਾਨ ਜੀ, ਤੁਸੀਂ ਵੀ ਅ, ਮਤਲਬ ਕਾਫੀ ਪੁਰਾਣੇ ਟਾਈਮ ਤੋਂ ਸਿਆਸਤ ਦੇ ਵਿੱਚ ਰਹੇ ਹੋ, ਕਈ ਵਾਰ ਐਮਸੀ ਵੀ ਰਹਿ ਚੁੱਕੇ ਹੋ। ਤੁਹਾਨੂੰ ਕੀ ਲੱਗਦਾ ਵੀ ਇਸ ਟਾਈਮ ਜਿਹੜਾ ਮੁਕਾਬਲਾ ਹੈ ਉਹ ਮੀਤ ਹੇਅਰ ਜੀ ਦਾ ਕਿਹਦੇ ਨਾਲ ਹੋ ਸਕਦਾ?
ਮੈਨੂੰ ਇਹ ਲੱਗਦੀ ਹੈ ਗੱਲ ਵੀ ਇਨਸ਼ਾਅੱਲਾ ਇੱਕ ਤਰਫੀ ਕੰਮ ਹੈ ਮੁਕਾਬਲਾ ਐਡਾ ਵੀ।
ਮੁਕਾਬਲੇ ਨੇੜੇ ਤੇੜੇ ਕੋਈ ਨਹੀਂ ਹੈਗਾ?
ਨੋ ਨੋ।
ਮਤਲਬ ਪਿੰਡਾਂ 'ਚ ਗਏ ਹੋ, ਕੀ ਲੱਗਦਾ ਪਿੰਡਾਂ 'ਚ ਪੋਜੀਸ਼ਨ ਵਧੀਆ?
ਮੈਂ ਕਿਹਾ ਜੀ ਸਾਰੇ ਪਾਸੇ ਬੱਲੇ ਬੱਲੇ ਹੀ ਹੈ।
ਜਿਸ ਤਰ੍ਹਾਂ ਕਿ ਦੱਸ ਰਹੇ ਨੇ ਸ਼ਹਿਰ ਦੇ ਵਿੱਚ ਜਮਾਲਪੁਰੇ ਚ ਹੋਰ ਪਾਸੇ ਵਧੀਆ ਹਾਲਤ, ਪਿੰਡਾਂ ਦੇ ਵਿੱਚ ਵੀ ਵਧੀਆ ਹਾਲਤ ਹੈ।
ਸਾਰੇ ਪਾਸੇ। ਬਿਲਕੁਲ ਠੀਕ ਹੈ ਜੀ। ਜਦੋਂ ਆਪਾਂ ਜਿਹੜੇ ਅ, ਬੰਦੇ ਬੈਠੇ ਨੇ ਘਰਾਂ ਦੇ ਵਿੱਚ, ਜਾਂ ਆਪਾਂ ਉਹਨਾਂ ਨੂੰ ਜਾ ਕੇ ਟੱਚ ਹੋਵਾਂਗੇ, ਅ, ਤੋਰਾਂਗੇ, ਇਨਸ਼ਾਅੱਲਾ ਹੋਰ ਵੱਧ ਜਾਣਾ।